ਜਿਹੜੀ ਬੁੜੀ ਕਦੇ ਗੁਰਦੁਆਰੇ ਨਹੀਂ ਗਈ ਸੀ, ਉਹ ਵੀ ਹਜ਼ੂਰ ਸਾਹਿਬ ਆਈ ਫ੍ਰੀ ਕਰਕੇ, ਆਧਾਰ ਕਾਰਡ ਕਰਕੇ।
ਹਾਂਜੀ, ਚਲੇ ਆਧਾਰ
ਉਹ ਮਰਵਾ ਤੇ ਜੀ ਆਧਾਰ ਕਾਰਡ ਨੇ ਤਾਂ।
ਬੁੜੀਆਂ ਤਾਂ ਸਬਜ਼ੀਆਂ ਲੈਣ ਬਠਿੰਡੇ ਆਉਂਦੀਆਂ ਨੇ ਜੀ, ਦੇਖ ਲਓ ਹੁਣ ਤੁਸੀਂ ਵੀ ਬੇਮਤਲਬੀਆਂ ਬੁੜੀਆਂ ਤੁਰੀਆਂ ਫਿਰਦੀਆਂ ਨੇ ਜੀ।
ਬੰਦ ਹੋਣੇ ਚਾਹੀਦੇ ਆਧਾਰ ਕਾਰਡ, ਜਾਂ ਇਹਨਾਂ ਨੂੰ ਕਹੋ ਬੱਸਾਂ ਆਧਾਰ ਕਾਰਡ ਦੀਆਂ ਅੱਡ ਲਾ ਦੇਣ।
ਇਹ ਇਹਨਾਂ ਨੂੰ ਬੰਦ ਕਰਨਾ ਚਾਹੀਦਾ ਤੇ ਅੱਧਾ ਕਿਰਾਇਆ ਤੇ ਲੈਣਾ ਚਾਹੀਦਾ ਬੁੜੀਆਂ ਤੋਂ। ਇਹ ਤਾਂ ਉਹੀ ਭੱਜੀਆਂ ਫਿਰਦੀਆਂ, ਸੱਤਰ ਸੱਤਰ ਹਜ਼ਾਰ ਰੁਪਇਆ ਲੈਂਦੀਆਂ ਤੇ ਉਡੀਕਦੀਆਂ ਰਹਿੰਦੀਆਂ ਪੀਆਰਟੀਸੀ ਨੂੰ, ਅਸੀਂ ਖਾਲੀ ਤੁਰੇ ਫਿਰਦੇ ਆ। ਬੰਦਿਆਂ ਨੂੰ ਮਗਰ ਮਗਰ ਭੱਜੇ ਭਜਾਈ ਫਿਰਦੀਆਂ। ਇਹ ਜ਼ਿੰਦਗੀ ਖਤਮ ਕਰਤੀ ਬੰਦਿਆਂ ਦੀ।
ਮੇਰਾ ਨਾਮ ਅੰਮ੍ਰਿਤਪਾਲ ਸਿੰਘ। ਅਸੀਂ ਮੌੜ ਮੰਡੀ। ਬੱਸ ਤੇ ਸਰ ਭੀੜ ਵਾਲੀ ਆ ਬੱਸ 'ਚ ਜੀ। ਪਹਿਲਾਂ ਤਾਂ ਹੁਣ ਜਿਵੇਂ ਪੀਆਰਟੀਸੀ ਬੱਸਾਂ 'ਚ ਆਧਾਰ ਕਾਰਡ ਚਲਾਈ ਸੀ ਇਹਨਾਂ ਨੇ ਜੀ, ਹੁਣ ਬਾਹਲੀ ਨਜਾਇਜ਼ ਜੀ, ਬੇਹੱਦ ਭੀੜ ਆ ਜੀ। ਬੁੜੀਆਂ ਨੂੰ ਵੀ ਪਰੇਸ਼ਾਨੀ ਹੁੰਦੀ ਆ, ਬੁੜੀਆਂ ਨੂੰ ਤਾਂ ਚਲੋ ਛੱਡੋ ਜੀ, ਬੰਦਿਆਂ ਨੂੰ ਪਰੇਸ਼ਾਨੀ ਹੁੰਦੀ ਆ ਜੀ। ਸਾਨੂੰ ਸਭ ਤੋਂ ਵੱਧ ਸਾਨੂੰ ਸਟੂਡੈਂਟਾਂ ਨੂੰ ਪਰੇਸ਼ਾਨੀ ਹੁੰਦੀ ਆ ਜੀ। ਸਾਡੇ ਪਹਿਲਾਂ ਤਾਂ ਪਾਸ ਬਣਾਤੇ ਜੀ, ਨਾ ਹੁਣ ਅਸੀਂ ਇੱਧਰ ਦੇ ਆ ਨਾ ਇੱਧਰ ਦੇ ਆ। ਜੇ ਪ੍ਰਾਈਵੇਟ ਤੇ ਚੜ੍ਹਦੇ ਆ ਤਾਂ ਉੱਧਰ ਰੁਪਈਏ ਦੇਣੇ ਪੈਂਦੇ ਆ ਜੀ, ਨਾਲੇ ਇੱਧਰ ਰੁਪਈਏ ਦਿੱਤੇ ਆ ਜੀ। ਇਹ ਤਾਂ ਇਹ ਤਾਂ ਦੇ ਬਵੰਜਾ ਸਵਾਰੀਆਂ ਚੜ੍ਹਨੀਆਂ ਚਾਹੀਦੀਆਂ, ਇਹ ਤੋਂ ਵੱਧ ਨਹੀਂ ਚੜ੍ਹਨੀਆਂ ਚਾਹੀਦੀਆਂ ਜੀ।
ਬਵੰਜਾ ਸਵਾਰੀਆਂ ਕਹਿੰਦੇ ਆ।
ਉਹਦਾ ਹੀ ਜਮਾਂ ਜਿੱਥੋਂ ਤਾਈਂ ਆਪਾਂ ਮੰਨੀਏ ਉਹ ਜਮਾਂ ਸਹੀ ਨਹੀਂ ਜੀ। ਉਹ ਉਹਦਾ ਬੇਹੁਦਾ ਇਹਨਾਂ ਦਾ ਉਹ ਆ ਜੀ, ਉਹਦਾ ਜੀ ਉਹਦਾ ਬੰਦ ਹੋਣਾ ਚਾਹੀਦਾ ਜੀ ਉਹਦਾ।
ਸਬਜ਼ੀ ਲੈਣ ਦਾ ਆਧਾਰ ਕਾਰਡ ਦੇ ਨੇ ਬਈ।
ਸਬਜ਼ੀ ਬੁੜੀਆਂ ਨਾਲ ਹੀ, ਮੈਂ ਉੱਧਰੋਂ ਆ ਰਿਹਾ ਮੌੜ ਮੰਡੀ ਤੋਂ ਤੇ ਮੈਂ ਬੁੜੀਆਂ ਨੂੰ ਬੁਲਾ ਲੈਂਦਾ ਉਹਨਾਂ ਚੋਂ। ਮੈਂ ਮੈਂ ਮਾਤਾ ਜੀ ਉਹਨਾਂ ਦੀ ਅਸੀਂ ਜਾਂਦੇ ਹਾਂ ਬਠਿੰਡੇ, ਮੈਂ ਤਵੇਂ ਆਂਦੀ ਸਬਜ਼ੀ ਲੈਣ। ਬੁੜੀਆਂ ਤਾਂ ਸਬਜ਼ੀਆਂ ਲੈਣ ਬਠਿੰਡੇ ਆਉਂਦੀਆਂ ਨੇ ਜੀ, ਦੇਖ ਲਓ ਹੁਣ ਤੁਸੀਂ। ਉਹ ਉਹੀ ਤਾਂ ਰੌਲਾ ਜੀ ਵੀ ਬੇਮਤਲਬੀਆਂ ਬੁੜੀਆਂ ਤੁਰੀਆਂ ਫਿਰਦੀਆਂ ਨੇ ਜੀ।
ਮੈਂ ਜਿਹੜੀ ਬੁੜੀ ਕਦੇ ਗੁਰਦੁਆਰੇ ਨਹੀਂ ਗਈ ਸੀ, ਉਹ ਵੀ ਹਜ਼ੂਰ ਸਾਹਿਬ ਆਈ ਫ੍ਰੀ ਕਰਕੇ, ਆਧਾਰ ਕਾਰਡ ਕਰਕੇ।
ਹਾਂਜੀ, ਚਲੇ ਆਧਾਰ।
ਨਾਂ ਦਾ ਸੁਖਜਿੰਦਰ ਹੈ ਜੀ। ਮੌੜ ਜੀ। ਦੋ ਵਜੇ ਦੇ ਖੜੇ ਆ ਜੀ। ਚੜਾਉਂਦੀ ਨਹੀਂ, ਬਵੰਜਾ ਜਣੇ ਕਹਿ ਜਾਂਦੇ ਆ ਜੀ। ਉਹ ਬੁੜੀਆਂ ਚੜ ਜਾਂਦੀਆਂ। ਆ ਖੜੇ ਆ ਜੀ, ਹੁਣ ਇੱਥੇ ਕੀ ਕਰੀਏ? ਉਹ ਮਰਵਾ ਤੇ ਜੀ ਆਧਾਰ ਕਾਰਡ ਨੇ ਤਾਂ। ਆਹ ਖੜੇ ਆ ਹੁਣ ਇੱਥੇ ਤੜਕੇ ਦੇ ਜੀ। ਪਾਸ ਬਣੇ ਹੋਏ ਨਾ ਪਾਸ ਤੇ ਚੜਾਉਂਦੇ ਆ ਜੀ। ਬਵੰਜਾ ਹੁਣ ਇਹਦੇ 'ਚ ਕਿਹੜਾ ਬਵੰਜਾ ਚੜਿਆ ਜੀ? ਸਰਕਾਰਾਂ ਬੱਸਾਂ ਜਾਂ ਤਾਂ ਬੱਸਾਂ ਹੋਰ ਪਾਉਣੀਆਂ ਪੈਣਗੀਆਂ, ਨਹੀਂ ਇਹਦੇ ਤੇ ਫਿਰ ਇਹਦੇ ਤਾਂ ਚੜਾਂਗੇ, ਹੋਰ ਹੋਰ ਤਾਂ ਕੋਈ ਹੱਲ ਹੀ ਨਹੀਂਗਾ।
ਬਾਈ ਦੋ ਵਜੇ ਦੇ ਆਏ ਆ ਅਸੀਂ, ਪਹਿਲਾਂ ਬਾਰਾਂ ਵਜੇ ਕਾ ਕਾਲਜ ਪਹੁੰਚੇ, ਇਹਨਾਂ ਨੇ ਚੜਾਏ ਨਹੀਂ, ਕਹਿੰਦੇ ਬਵੰਜਾ ਬ- ਸਵਾਰੀਆਂ ਚੜਾਉਣੀਆਂ। ਜਦੋਂ ਨੂੰ ਕੋਟ ਫੱਤੇ ਬੱਸ ਆਉਂਦੀ ਆ, ਉਦੋਂ ਨੂੰ ਬਵੰਜਾ ਹੋਈ ਜਾਂਦੀਆਂ ਗੀਆਂ। ਅੱਜ ਬੱਸਾਂ ਵੀ ਘੇਰੀਆਂ ਸੀ ਉੱਥੇ, ਫਿਰ ਐਸਆਈ ਆਏ ਸੀਗੇ ਕੋਈ ਤੇ ਉਹਨਾਂ ਨੇ ਉਹ ਕਰਿਆ, ਬੱਸਾਂ ਸਾਰੀਆਂ ਤੋਰਤੀਆਂ, ਫੇਰ ਮਸਾਂ ਚੜ੍ਹ ਕੇ ਆਏ ਆ। ਬਾਰਾਂ ਵਜੇ ਪਹੁੰਚੇ, ਲੈਕਚਰ ਕੀ ਪੜ੍ਹ ਗਏ ਹੋਣਾ ਸੀ।
ਬਈ ਆਧਾਰ ਕਾਰਡ ਬੰਦ ਆ, ਦੇਖ ਲੈ ਸਾਡੇ ਪਾਸ ਬਣਿਆ। ਬੁੜੀਆਂ ਕਹਿੰਦੀਆਂ ਤੁਸੀਂ ਕਿਰਾਇਆ ਕਾ ਲਾਉਣਾ ਹੀ ਹੈਗਾ, ਕਹਿੰਦੀਆਂ ਫਿਰ ਤੁਸੀਂ ਕੋ ਚੜ੍ਹਦੀਆਂ ਗਿਆ। ਸਾਡੇ ਹੀ ਪਾਸ ਬਣਿਆ, ਹੁਣ ਕਿੱਥੇ ਜਾਵਾਂਗੇ ਇੰਨੇ ਪੈਸੇ ਲਾ ਕੇ ਜੀ ਰੋਜ਼? ਬਈ ਬੰਦ ਹੋਣੇ ਚਾਹੀਦੇ ਆ ਆਧਾਰ ਕਾਰਡ, ਜਾਂ ਇਹਨਾਂ ਨੂੰ ਕਹੋ ਬੱਸਾਂ ਆਧਾਰ ਕਾਰਡ ਦੀਆਂ ਅੱਡ ਲਾ ਦੇਣਾ ਸਟੂਡੈਂਟ। ਹਾਂ ਬਈ, ਜਿਹੜੀਆਂ ਬੁੜੀਆਂ ਹਨਾ ਆਧਾਰ ਕਾਰਡ ਹਨਾ, ਜਿਨ੍ਹਾਂ ਨੇ ਪ੍ਰਾਈਵੇਟ ਤੇ ਵੀ ਆਣਾ, ਉਹ ਵੀ ਜਾਣ ਕੇ ਸਰਕਾਰੀ ਤੇ ਚੜ੍ਹਦੀਆਂ ਵੀ ਸਾਡਾ ਕਿਰਾਇਆ ਨਾ ਲੱਗੇ। ਹੁਣ ਬਾਈ ਆਧਾਰ ਕਾਰਡ ਬੰਦ ਕਰਨ ਜਾਂ ਇਹਨਾਂ ਦੀਆਂ ਬੱਸਾਂ ਅੱਡ ਲਵਾਉਣ, ਇੱਕੋ ਹੀ ਹੱਲ ਹੈਗਾ।
ਮੇਰਾ ਗੁਰਜੰਟ ਸਿੰਘ ਨਾਮ ਆ, ਬਠਿੰਡਾ ਜ਼ਿਲ੍ਹਾ, ਪਿੰਡ ਆਕਲਗਾ ਜਲਾਲ ਤੋਂ। ਤੇ ਅਸੀਂ ਜਾਣਾ ਜੀ ਸਰਸੇ। ਡੱਬਵਾਲੀ ਵਾਲੀ ਬੱਸ ਨੂੰ ਚਾਰ ਘੰਟੇ ਹੋ ਗਏ ਖੜਿਆਂ ਨੂੰ, ਸਾਨੂੰ ਕੋਈ ਬੱਸ ਨਹੀਂ ਮਿਲਦੀ ਤੇ ਵੱਧ ਸਵਾਰੀ ਨਹੀਂ ਚੜਾਉਂਦੇ। ਕਹਿੰਦੇ ਵੀ ਬੰਦ ਕਰਦੀ ਆ ਸਰਕਾਰ ਬੱਸਾਂ, ਵੀ ਸਵਾਰੀ ਨਹੀਂ ਅਸੀਂ ਵੱਧ ਲਿਜਾ ਸਕਦੀ। ਬਹੁਤ ਪਰੇਸ਼ਾਨੀ ਹੁੰਦੀ ਆ ਜੀ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ, ਅਸੀਂ ਬਹੁਤ ਜ਼ਿਆਦਾ ਹੈਰਾਨ ਹੁੰਦੇ ਆ ਜੀ। ਤਿੰਨ ਚਾਰ ਘੰਟੇ ਹੋ ਗਏ ਜੀ ਖੜੇ ਨੂੰ। ਨਾ ਜੀ, ਬੱਚੇ ਨਹੀਂ ਗੇ, ਇਕੱਲਾ ਹੀ ਸੀਗਾ, ਹੋਰ ਵੀ ਖੜੇ ਆ ਸੱਜਣ। ਹਾਂਜੀ। ਆਧਾਰ ਕਾਰਡ ਦੇ ਨਾਲ ਤਾਂ ਜੀ ਨਹੀਂ, ਆਧਾਰ ਕਾਰਡ ਤੋਂ ਬਿਨਾਂ ਵਾਲਿਆਂ ਨੂੰ ਵੀ ਨਹੀਂ ਚੜਾਉਂਦੇ, ਅਸੀਂ ਤਾਂ ਕਿਰਾਇਆ ਦੇਣ ਵਾਲੇ ਹੀ ਆ। ਫੈਸਲਾ ਗਲਤ ਆ ਜੀ, ਅਸੀਂ ਤਾਂ ਗਲਤ ਮੰਨਦੇ ਆ। ਬੱਸਾਂ ਪੂਰੀਆਂ ਹੋਣੀਆਂ ਚਾਹੀਦੀਆਂ, ਕਿਰਾਏ ਦਾ ਕੋਈ ਚੱਕਰ ਨਹੀਂ। ਨਹੀਂ ਹੋਣਾ ਚਾਹੀਦਾ, ਅਸੀਂ ਤਾਂ ਕਹਿੰਦੇ ਆ ਜੀ।
ਬਲਵੰਤ ਸਿੰਘ ਆ ਜੀ। ਹਾਂਜੀ, ਗ੍ਰੀਨ ਟਰਾਂਸਪੋਰਟ ਆ ਜੀ। ਉਹ ਅਸੀਂ ਇਹ ਕਹਿੰਦੇ ਆ ਵੀ ਬੁੜੀਆਂ ਨੂੰ ਘੱਟ ਕਿਰਾਏ ਤੇ ਲੈ ਜਾ ਕਰਨਾ, ਅਸੀਂ ਲੈ ਜਾ ਕਰਾਂਗੇ। ਸਾਡੇ ਨਾਲ ਉਹ ਹੀ ਨਹੀਂ ਬਹਿੰਦੀਆਂ ਹੈਗੀਆਂ, ਅਸੀਂ ਤਾਂ ਖਾਲੀ ਤੁਰੇ ਫਿਰਦੇ ਆ, ਡੱਚ ਡੱਚ ਕਰਦੇ। ਸਾਡੇ ਤਾਂ ਡੀਜ਼ਲ ਵੀ ਨਹੀਂ ਭੈਣ ਦਾ ਪੂਰਾ ਆਉਂਦਾ ਗਾ। ਹਾਂ, ਇਹ ਇਹਨਾਂ ਨੂੰ ਬੰਦ ਕਰਨਾ ਚਾਹੀਦਾ ਤੇ ਅੱਧਾ ਕਿਰਾਇਆ ਤੇ ਲੈਣਾ ਚਾਹੀਦਾ ਬੁੜੀਆਂ ਤੋਂ। ਇਹ ਤਾਂ ਉਹੀ ਭੱਜੀਆਂ ਫਿਰਦੀਆਂ, ਉਹ ਦਵਾਈਆਂ ਭਾਲਦੀਆਂ, ਉਹ ਭੱਜੀਆਂ ਫਿਰਦੀਆਂ ਇਹ। ਹਾਂ ਹਾਂ, ਇੱਕ ਆ ਜਿਹੜਾ ਆ ਮੋਦੀ ਨੇ ਕਰੀ- ਕੀਤਾ, ਇਹ ਵੀ ਬੰਦ ਹੋਣਾ ਚਾਹੀਦਾ ਕਾਨੂੰਨ। ਪੰਜ ਪੰਜ ਹਜ਼ਾਰ, ਸੱਤ ਸੱਤ ਹਜ਼ਾਰ ਰੁਪਏ ਤੇ ਅਸੀਂ ਤੁਰੇ ਫਿਰਦੇ ਆ। ਹਾਂ, ਉਹ ਵੀ ਉਹ ਬੰਦ ਹੋਣਾ ਚਾਹੀਦਾ। ਸੱਤਰ ਸੱਤਰ ਹਜ਼ਾਰ ਰੁਪਇਆ ਲੈਂਦੀਆਂ ਤੇ ਉਡੀਕਦੀਆਂ ਰਹਿੰਦੀਆਂ ਪੀਆਰਟੀਸੀ ਨੂੰ, ਅਸੀਂ ਖਾਲੀ ਤੁਰੇ ਫਿਰਦੇ ਆ, ਸਾਡੀ ਤਾਂ ਤਨਖਾਹ ਵੀ ਨਹੀਂ ਨਿਕਲਦੀ ਗੀ। ਬਹੁਤ ਜ਼ਿਆਦਾ ਘਾਟਾ ਪਿਆ, ਟਾਇਰ ਨਹੀਂ ਚੜ੍ਹਦੇ, ਧੱਕਾ ਸਟਾਰਟ ਗੱਡੀਆਂ ਆ, ਧੱਕਾ ਸਟਾਰਟ ਆਈ ਬੈਠਾ ਮੈਂ ਮੌਜ ਨਾਲ। ਕੀ ਕਰੀਏ ਹੁਣ, ਬਣਦਾ ਹੀ ਕੁਛ ਨਹੀਂਗਾ। ਇਹਨਾਂ ਨੂੰ ਆਪ ਨੂੰ ਸੋਚਣਾ ਚਾਹੀਦਾ। ਇਹ ਤੋਂ ਹੋਰ ਸਸਤਾ ਕਰ ਦਿੰਦੇ, ਸਿਲੰਡਰ ਸਸਤਾ ਕਰ ਦਿੰਦੇ, ਹੋਰ ਕਿੰਨੀਆਂ ਚੀਜ਼ਾਂ ਸਸਤੀਆਂ ਕਰਨ ਵਾਲੀਆਂ ਉਹ ਕਰਨ। ਉਹ ਜਾਣਗੇ ਹੀ, ਇਹ ਤਾਂ ਭੱਜੀਆਂ ਫਿਰਦੀਆਂ, ਬੰਦਿਆਂ ਨੂੰ ਮਗਰ ਮਗਰ ਭੱਜੇ ਭਜਾਈ ਫਿਰਦੀਆਂ ਇਹ। ਇੱਥੇ ਹੁਣ ਵੇਖੀਆਂ ਉਹ ਬੁੜੀਆਂ ਅੱਗੇ ਅੱਗੇ, ਮਗਰ ਮਗਰ ਬੰਦੇ। ਜ਼ਿੰਦਗੀ ਖਤਮ ਕਰਤੀ ਬੰਦਿਆਂ ਦੀ।
ਸੱਚ ਭਗਵਾਨ ਸਿੰਘ ਹੈ ਜੀ। ਐ ਕਹਿੰਦੇ ਵੀ ਕਿਉਂ ਲੋਕ ਹੈਰਾਨ ਕਰੇ ਨੇ, ਸਵਾਰੀਆਂ ਪੂਰੀਆਂ ਬੱਸਾਂ 'ਚ ਭਰ ਕੇ ਜਾਣ ਜਾਂ ਫਿਰ ਟਾਈਮ ਵਧਾਓ, ਆਹੀ ਕਹਿਣਾ ਚਾਹੁੰਦੇ ਆ। ਘੱਟ ਨੇ ਫਿਰ ਕਿਉਂ ਬੋਲ ਕਿਉਂ ਰਹੇ ਨੇ ਵੀ ਫ੍ਰੀ ਕਰ ਦਿਓ, ਫਲਾਣੀ ਚੀਜ਼ ਫ੍ਰੀ ਕਰ ਦਿਓ।
ਆ ਫਿਰ ਉਹੀ ਕਹਿੰਦੇ ਆ ਵੀ ਦੁਨੀਆ ਦਾ ਇੰਤਜ਼ਾਮ ਤਾਂ ਚਾਹੀਦਾ ਹੀ ਹੈ। ਇਹਨਾਂ ਦੀ ਕਰੇ ਹੋਏ ਨੇ, ਇਹਨਾਂ ਦੀ ਕਰੇ ਨੇ, ਉਹ ਤਾਂ ਹੁਣ।
ਉਹ ਕਹਿੰਦੇ ਸੀਟਾਂ ਪੂਰੀਆਂ ਹੋਈਆਂ। ਅਸੀਂ ਅ, ਮਲੋਟ ਜਾਣਾ ਜੀ। ਹੁਣ ਉਹ ਕਹਿੰਦੇ ਵੀ ਉੱਤਰ ਜੋ, ਸੀਟਾਂ ਪੂਰੀਆਂ ਹੋ ਗਈਆਂ। ਹਾਂਜੀ। ਹੋਰ ਬਈ ਮੇਰੇ ਨਾਲ ਦੇ ਉੱਤਰ ਕੇ, ਮੈਨੂੰ ਪਤਾ ਨਹੀਂ ਲੱਗਿਆ।
ਬੱਸ 'ਚ ਸਾਨੂੰ ਚੜ੍ਹਨ ਨਹੀਂ ਦਿੰਦੇ, ਕਹਿੰਦੇ ਜਿੰਨੀਆਂ ਸੀਟਾਂ ਨੇ ਓਨੇ ਜਣੇ ਖੜੇ ਅਹ, ਸੀਟ ਜਾਣਗੇ ਬੱਸ 'ਚ, ਜਿਹੜੇ ਖੜੇ ਉਤਰ ਜਾਓ। ਹਾਂਜੀ ਹਾਂਜੀ, ਆਉਂਦੀ ਹੈ ਜੀ, ਹਾਂਜੀ।
ਬੱਸ ਦੇ ਖੜੇ ਕਿਉਂ ਆ? ਵੀ ਖੜੇ ਕਿਉਂ ਆ? ਬੈਠੇ ਹੁਣ ਸੀਟਾਂ ਤੇ ਫੇਰ ਆ। ਅਸੀਂ ਗਿੱਦੜਬਾਹੇ ਜਾਣਾ ਸੀ।
ਸਾ ਜਾਣਾ, ਭੀੜ ਵਾਹਲੀ ਹੋ ਗਈ।
ਮੇਰਾ ਨਾਮ ਸਰਦੂਲ ਸਿੰਘ ਯਾਰ। ਮੈਂ ਤਾਂ ਹੁਣ ਯਾਰ ਜਦੋਂ ਆਈਏ ਕਿਤੇ ਬਠਿੰਡੇ, ਹੁਣ ਟਾਈਮ ਤੇ ਅਸੀਂ ਪਹੁੰਚ ਨਹੀਂ ਸਕਦੇ ਤੇ ਬੁੜੀਆਂ ਦੀ ਬੱਸਾਂ ਭਰ ਜਾਂਦੀਆਂ, ਜਿਹੜੇ ਬੰਦੇ ਟਿਕਟਾਂ ਵਾਲੇ ਆ ਹੈਂ, ਬੱਸਾਂ ਘਟਾਤੀਆਂ ਇਹਨਾਂ ਨੇ ਤੇ ਇੱਕ ਬਾਰੀ ਖੋਲਦੇ ਆ, ਨਾ ਤਾਂ ਵੜਨ ਤੇ ਦੂਜੀ ਬਾਰੀ ਨਹੀਂ ਖੋਲਦੇ, ਇਹ ਬੰਦੇ ਨਾ ਵੜ ਜਾਣ। ਬੁੜੀਆਂ ਇਹ ਭਲੇ ਚੜਾਉਣ, ਦੂਜੀ ਬਾਰੀ ਤਾਂ ਖੋਲਣ ਨਾ, ਤਾਂ ਬੁੜੀਆਂ ਸੱਟਾਂ ਵੀ ਵੱਜ ਸਕਦੀਆਂ, ਬੁੜੇ ਜਵਾਕ ਬੱਚੇ ਹੁੰਦੇ ਨਾਲ ਜਨਾਨੀਆਂ ਦੇ। ਉਹ ਯਾਰ ਇਹਨਾਂ ਦਾ ਕੋਈ ਕੰਮ ਪਤਾ ਹੀ ਨਹੀਂ ਇਹਨਾਂ ਦਾ ਕੀ ਕਰਨਾ ਇਹਨਾਂ ਨੇ। ਸਰਕਾਰ ਸਰਕਾਰ ਨੇ ਕੰਮ ਹੀ ਗਲਤ ਕੀਤਾ ਸਾਰਾ। ਮੈਂ ਤਾਂ ਨਾ ਗਲਤ ਹੈ ਸਰਕਾਰ ਦਾ, ਸਾਰਾ ਗਲਤ ਹੈ, ਸਾਰਾ ਸਰ ਗਲਤ ਹੈਗਾ।
ਆਂਦਾ ਕਿ ਵੀ ਚੜਾਉਂਦੇ ਨਹੀਂਗੇ। ਹਾਂ, ਆਂਦਾ ਕਿ ਸੀਟਾਂ ਸੀਟਾਂ ਵਾਲੇ ਲਾ ਰੱਖਾਂਗੇ। ਹਾਂ, ਮੋੜ ਜਾਣਾ। ਆਂਦੇ ਸੀਟਾਂ ਸੀਟਾਂ ਵਾਲੇ ਚੜਾਵਾਂਗੇ। ਹਾਂ। ਨਾ।
ਕੀ ਪਤਾ ਲੈ ਦੱਸ, ਇਧਰਲੇ ਪਾਸੇ ਬੁੜੀਆਂ ਲੰਮਕ ਜਾਂਦੀਆਂ ਨੇ। ਇੱਕ ਤਾਕੀ ਖੋਲ ਰੱਖਿਆ, ਮੂਹਰਲੀ ਖੋਲਦਾ ਹੀ ਨਹੀਂ। ਆ ਕਦੋਂ ਦੇ ਖੜੇ ਆ ਇੱਥੇ ਚੱਕੀ ਜਾਂਦੇ। ਹੁਣ ਅਹ, ਬਸ ਇੱਕ ਤਾਕੀ ਮਗਰਲੀ ਖੋਲੀ ਆ, ਖੋਲਦਾ ਹੀ ਨਹੀਂ ਮੂਹਰੋਂ। ਉੱਥੇ ਬੱਸ ਨੇ ਲੱਤ ਦੇਣਾ ਤੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ ਭਾਈ। ਕਾਫੀ ਦੇਰ ਹੋ ਗਈ ਖੜਿਆਂ ਨੂੰ। ਮਾਨਸਾ।